ਅੱਜ ਦਰਵਾਜ਼ੇ ਬੰਦ ਕਿਉਂ ਨੇ ਵੀ? ਇੱਕ Minister ਤੋਂ ਡਰ ਹੋ ਗਿਆ। ਮੈਂ ਤਾਂ ਇੱਕ ਕੇਂਦਰ ਦਾ Minister ਹਾਂ, ਉਹਦੇ ਨਾਲ ਗੱਲ ਕਰਨ ਨੂੰ ਡਰ ਹੋ ਗਿਆ। ਮੈਂ ਮੀਡੀਆ ਰਾਹੀਂ ਟਾਈਮ ਮੰਗ ਰਿਹਾ ਤੇ ਅੱਜ ਪਿੱਛੋਂ ਧੱਕਾ ਨਹੀਂ, ਕਿਉਂ ਧੱਕਾ ਮਾਰ ਰਹੇ ਹੋ?
ਜੀ।
ਧੱਕਾ ਕਿਉਂ ਮਾਰ ਰਹੇ ਹੋ ਆਪ? ਤੂੰ ਧੱਕਾ ਕਿਉਂ ਮਾਰ ਰਿਹਾ? ਪਿੱਛੋਂ ਪਿੱਛੋਂ। ਅੱਜ ਜਿਹੜੀ ਪੁਲਿਸ ਆ ਉਹਨੂੰ ਅੱਗੇ ਕਰ ਰਹੇ ਆ, ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ ਐਸਸੀ ਐਕਟ ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ, ਉਹਦੇ ਅੱਠ ਤਰੀਕ ਨੂੰ ਹਾਰ ਹੋਈ ਆ ਦਿੱਲੀ 'ਚ, ਅੱਠ ਤਰੀਕ ਨੂੰ ਹਾਰ ਹੋਈ ਆ ਆਮ ਆਦਮੀ ਦੀ, ਦਸ ਤਰੀਕ ਨੂੰ ਐਫ ਆਈ ਆਰ ਦਰਜ ਕਰ ਰਹੇ ਆ ਕਿਉਂਕਿ ਉੱਥੇ ਅਸੀਂ ਕੰਪੇਨ ਕੀਤੀ। ਇਸ ਤਰੀਕੇ ਦੇ ਪੁਲਿਸ ਵੀ ਬਣਾਤੀ ਆ, ਚੁਟਕਲਿਆਂ ਵਾਲੀ ਪੁਲਿਸ ਬਣਾਤੀ ਆ। ਮੇਰੇ ਪਾਰਟੀ ਦੇ ਬੰਦਿਆਂ ਤੇ ਜਿਹੜੇ ਪਰਚੇ ਦਰਜ ਕੀਤੇ ਆ, ਐਫ ਆਈ ਆਰ ਦਰਜ ਕੀਤੀਆਂ ਏ, ਮੈਂ ਸਿਰਫ ਉਹਦੇ ਉੱਤੇ ਇਨਕੁਆਇਰੀ ਮਾਰਕ ਕਰਨ ਨੂੰ ਆਇਆ। ਇਹ ਬੰਦ ਕਿਉਂ ਨੇ ਵੀ? ਇੱਕ ਇੱਕ Minister ਤੋਂ ਡਰ ਹੋ ਗਿਆ। ਮੈਂ ਤਾਂ ਇੱਕ ਕੇਂਦਰ ਦਾ Minister ਹਾਂ, ਉਹਦੇ ਨਾਲ ਗੱਲ ਕਰਨ ਨੂੰ ਡਰ ਹੋ ਗਿਆ। ਤੇ ਮੈਂ ਲਗਾਤਾਰ ਈਮੇਲ ਕਰ ਰਿਹਾ, ਮੈਂ ਮੀਡੀਆ ਰਾਹੀਂ ਟਾਈਮ ਮੰਗ ਰਿਹਾ ਤੇ ਅੱਜ ਪਿੱਛੋਂ ਧੱਕਾ ਨਹੀਂ, ਕਿਉਂ ਧੱਕਾ ਮਾਰ ਰਹੇ ਹੋ?
ਜੀ।
ਇਹ ਛੋੜ, ਧੱਕਾ ਕਿਉਂ ਮਾਰ ਰਹੇ ਹੋ ਆਪ?
ਜੀ।
ਤੂੰ ਧੱਕਾ ਕਿਉਂ ਮਾਰ ਰਿਹਾ ਬਈ?
ਜੀ।
ਤੇ ਹਾਂ ਪਿੱਛੋਂ ਪਿੱਛੋਂ
ਜੀ ਜੀ ਜੀ।
ਨਹੀਂ ਜਾਂਦੇ, ਨਹੀਂ ਜਾਂਦੇ
ਪਿੱਛੋਂ।
ਜੀ।
ਤੇ ਅੱਜ ਜਿਹੜੀ ਪੁਲਿਸ ਆ ਉਹਨੂੰ ਅੱਗੇ ਕਰ ਰਹੇ ਆ, ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ ਐਸਸੀ ਐਕਟ ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ, ਉਹਦੇ ਅੱਠ ਤਰੀਕ ਨੂੰ ਹਾਰ ਹੋਈ ਆ ਦਿੱਲੀ 'ਚ, ਅੱਠ ਤਰੀਕ ਨੂੰ ਹਾਰ ਹੋਈ ਆ ਆਮ ਆਦਮੀ ਦੀ, ਐਫ ਆਈ ਆਰ ਦਰਜ ਕਰ ਰਹੇ ਆ ਕਿਉਂਕਿ ਉੱਥੇ ਅਸੀਂ ਕੰਪੇਨ ਕੀਤੀ। ਸਾਰੇ ਪੰਜਾਬੀ ਤੇ ਸਿੱਖ ਆ ਜਿਹੜੇ, ਉਹਨਾਂ ਨੇ ਵੋਟ ਬੀਜੇਪੀ ਨੂੰ ਪਾਈ, ਬੀਜੇਪੀ ਦੀ ਜਿੱਤ ਹੋਈ। ਉਸ ਘਬਰਾਹਟ ਤੋਂ ਇਹ ਐਫ ਆਈ ਆਰ ਦਰਜ ਮੈਂ ਤੁਹਾਨੂੰ ਦਊਂਗਾ। ਇੱਕ ਟੈਲੀਫੋਨ ਆਉਂਦਾ ਕਿਸੇ ਦਾ, ਉਹਨੂੰ ਕਹਿੰਦੇ ਜੀ ਕਿਸੇ ਦਾ ਟੈਲੀਫੋਨ ਆਇਆ ਅਤਰੀ ਸਾਹਿਬ ਨੂੰ, ਕਿਸੇ ਔਰ ਮਤਲਬ ਕਿਸੇ ਦਾ, ਉਹਨਾਂ ਨੇ ਨਹੀਂ ਕੀਤਾ, ਉਹਨਾਂ ਦਾ ਫੋਨ ਆਇਆ ਉਹਨਾਂ ਨੂੰ। ਅਖੇ ਜਦੋਂ ਉਹਨਾਂ ਨੇ ਕਿਹਾ ਫੋਨ ਚੱਕਿਆ, ਉਹ ਕਹਿਣ ਲੱਗੇ ਤੂੰ ਤਾਂ ਕੋਈ ਐਸਸੀ ਬੋਲ ਰਹੇ ਆ। ਉਹਨਾਂ ਨੂੰ ਕੀ ਪਤਾ ਫੋਨ ਤੇ ਕੌਣ, ਕਿਹਦਾ ਫੋਨ ਆਇਆ, ਕੋਈ ਐਸਸੀ ਆ ਜਾਂ ਜਨਰਲ ਆ ਜਾਂ ਕੋਈ ਓਬੀਸੀ ਆ। ਉਹ ਤੇ ਇੱਕ ਕਾਰੋਬਾਰੀ ਰਾਜੀਵ ਰਾਜਾ, ਅੱਜ ਉਹਨਾਂ ਨੂੰ ਇਸ ਕਸਟਡੀ 'ਚ ਵੀ ਰੱਖ ਕੇ ਉਹਨਾਂ ਤੇ ਧੱਕਾ ਵੀ ਕਰਕੇ ਉਹ ਇਸ ਵੇਲੇ ਉਹ ਚਲੇ ਗਏ, ਜੇਲ੍ਹ ਚਲੇ ਗਏ ਆਪਣੀ ਜੁਡੀਸ਼ਰੀ ਦੀ। ਤੇ ਮੈਨੂੰ ਦੱਸੋ ਵੀ ਕਿਹੜੇ ਪੈਸੇ ਰਿਕਵਰ ਹੋਏ ਨੇ ਉਹ ਤੋਂ ਜਿਹੜੇ ਉਹਨੇ ਤੀਹ ਲੱਖ ਰੁਪਇਆ ਮੰਗਿਆ, ਪਤਾ ਨਹੀਂ ਕਿਹੜੇ ਕਿਹੜੇ ਬਾਹਰਲੇ ਫੋਨ। ਇਸ ਤਰੀਕੇ ਦੇ ਪੁਲਿਸ ਵੀ ਬਣਾਤੀ ਆ, ਚੁਟਕਲਿਆਂ ਵਾਲੀ ਪੁਲਿਸ ਬਣਾਤੀ ਆ। ਜੇ ਤੁਸੀਂ ਚੌਂਕੀਆਂ ਤੇ ਬੰਬ, ਦਸ ਬੰਬ ਚੌਂਕੀਆਂ ਤੇ ਵੱਜੇ ਨੇ, ਕੱਲ ਗੁਰਦਾਸਪੁਰ ਫਟਿਆ ਏ, ਤੇ ਤੁਸੀਂ ਭਾਈ ਉਹ ਤਾਂ ਰੋਕ ਨਹੀਂ ਸਕਦੇ। ਤੁਸੀਂ ਬੀਜੇਪੀ ਨੂੰ ਇਸ ਤਰੀਕੇ ਨਾਲ ਨਹੀਂ ਰੋਕ ਸਕੋਗੇ। ਇਹੀ ਕੇਜਰੀਵਾਲ ਤੁਹਾਡਾ ਭੁਲੇਖਾ ਕਰਦਾ ਸੀ ਦਿੱਲੀ 'ਚ ਵੀ ਮੈਨੂੰ ਕੋਈ ਹਰਾ ਨਹੀਂ ਸਕਦਾ, ਉਹ ਉੱਥੇ ਵੀ ਹਾਰਿਆ। ਬੰਦਾ ਕਮਜ਼ੋਰ ਹੋਵੇ, ਜਿਹੜਾ ਬੰਦਾ ਝੂਠਾ ਹੋਵੇ, ਉਹ ਕਿਵੇਂ ਗੱਲ ਕਰ ਸਕਦਾ? ਝੂਠਾ ਬੰਦਾ ਗੱਲ ਕਰ ਸਕਦਾ?
आज अगर आज आपको नहीं मिल रहे तो फिर आगे क्या स्ट्रेटजी है आपकी?
ਮੈਂ ਮੈਂ ਤਾਂ ਮੈਂ ਤਾਂ ਉੱਥੇ ਵੀ ਪਹੁੰਚਿਆ ਸੀ, ਮੈਂ ਤਾਂ ਉੱਥੇ ਵੀ ਪਹੁੰਚਿਆ ਸੀਗਾ ਅੰਮ੍ਰਿਤਸਰ ਵੀ, ਉੱਥੋਂ ਵੀ ਭੱਜ ਗਏ ਗਏ ਉੱਥੋਂ ਵੀ ਭੱਜੇ।
नहीं, अब आपकी अब आपको यहाँ भी नहीं मिल रहे हैं, आप क्या स्ट्रेटजी है आपकी आगे?
ਬਾਈ ਮੈਂ ਮੇਰਾ ਕੰਮ ਸਿਰਫ ਇਹ ਦਿਖਾਉਣਾ ਸੀ, ਜੇ ਬੰਦਾ ਸੱਚਾ ਹੋਵੇ, ਜੇ ਬੰਦਾ ਸੱਚਾ ਹੋਵੇ ਤਾਂ ਮੇਰੇ ਮੂੰਹ ਤੇ ਆ ਕੇ ਗੱਲ ਕਰਦਾ, ਮੇਰੇ ਨਾਲ ਆ ਕੇ ਗੱਲ ਕਰ ਸਕਦਾ ਸੀ। ਜਦੋਂ ਬੰਦਾ ਝੂਠਾ ਹੁੰਦਾ, ਉਹ ਉਹ ਭੱਜਦਾ ਏ। ਮੈਂ ਇਹ ਨਹੀਂ ਆ ਸਕਦੇ ਇਹਨਾਂ ਦਾ ਡੀਜੀਪੀ ਸਾਹਿਬ ਆ, ਇਹਨਾਂ ਦੇ ਹੋਰ ਅਫਸਰ ਆ ਜਾਣ, ਮੇਰੇ ਤੋਂ ਇਹਦੀ ਇਨਕੁਆਇਰੀ ਮਾਰਕ ਕਰਨ ਦੀ ਜ਼ਿੰਮੇਵਾਰੀ ਦੇ ਦੇਣ ਵੀ ਅਸੀਂ ਆ ਜਿਹੜੇ ਕੇਸ ਝੂਠੇ ਕੀਤੇ ਆ, ਅਸੀਂ ਇਹ ਚ ਇਨਕੁਆਇਰੀ ਮਾਰਕ ਕਰਦੇ ਆ। ਮੈਂ ਇੱਥੇ ਬਾਦਲ ਸਾਹਿਬ ਵੀ ਸੀ ਜਦੋਂ ਆਏ, ਤੇ ਮੈਂ ਇੱਥੇ ਆ ਕੇ ਬੈਠਾ ਸੀ ਦੋ ਦਿਨ, ਤੇ ਬਾਦਲ ਸਾਹਿਬ ਤਿੰਨ ਵਾਰ ਆਉਂਦੇ ਸੀ ਦਿਨ ਚ ਪੁੱਛਣ, ਤੇ ਡੀਜੀਪੀ ਸੁਰੇਸ਼ ਅਰੋੜਾ ਜੀ ਨੂੰ ਉਹਨਾਂ ਨੇ ਇਨਕੁਆਇਰੀ ਕਰਨ ਭੇਜਿਆ ਲੁਧਿਆਣੇ।